Life Insurance Corporation of India ਦੇ ਵੱਲੋਂ ਪਿੰਗਲਵਾੜਾ ਸੰਸਥਾ ਨੂੰ ਇੱਕ ਐਂਬੂਲੈਂਸ ਦਾਨ ਦੇ ਵਜੋਂ ਦਿੱਤੀ ਗਈ ਹੈ। ਇਸ ਮੌਕੇ ਤੇ L I C ਦੇ ਜ਼ੋਨਲ ਮੈਨੇਜਰ ਇਸ ਦੇ ਲਈ ਉਚੇਚੇ ਤੌਰ ਤੇ ਦਿੱਲੀ ਤੋਂ ਅੰਮ੍ਰਿਤਸਰ ਪੁੱਜੇ। L I C ਦੇ ਜ਼ੋਨਲ ਮੈਨੇਜਰ ਨੇ ਦੱਸਿਆ ਕਿ L I C ਦਾ ਇੱਕ ਗੋਲਡਨ ਜੁਬਲੀ ਫੰਡ ਹੁੰਦਾ ਹੈ। ਇਸ ਫੰਡ ਦੇ ਤਹਿਤ ਜਿਹੜੇ ਸਮਾਜ ਦੇ ਵਿੱਚ ਸਮਾਜ ਦੀ ਸੇਵਾ ਦੇ ਲਈ ਕੋਈ ਚੰਗਾ ਕੰਮ ਕੀਤਾ ਜਾ ਸਕਦਾ ਹੈ, ਜਿਹੜੀ ਸੁਸਾਇਟੀ ਚੰਗਾ ਕੰਮ ਕਰ ਰਹੀ ਹੈ, ਪਿੰਗਲਵਾੜਾ ਸੁਸਾਇਟੀ ਹੀ ਕਰ ਰਹੀ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਸੋ ਇਹ ਕਿਸੇ ਵੀ ਕਿਸੇ ਤਰ੍ਹਾਂ ਦੇ ਪਹਿਚਾਨ ਦੇ ਮੁਹਤਾਜ ਨਹੀਂ ਹਨ ਤੇ ਇਸ ਸੁਸਾਇਟੀ ਦੇ ਵਿੱਚ L I C ਆਪਣਾ ਵੀ ਯੋਗਦਾਨ ਪਾ ਸਕੇ, ਆਪਣੇ ਸੋਸ਼ਲ ਜ਼ਿੰਮੇਵਾਰੀ ਪੂਰੀ ਕਰ ਸਕੇ ਤੇ ਇਸ ਦੇ ਤਹਿਤ L I C ਨੇ ਇਹ ਐਂਬੂਲੈਂਸ ਪਿੰਗਲਵਾੜਾ ਵਾਲਿਆਂ ਨੂੰ ਗਿਫਟ ਦਿੱਤੀ ਹੈ।
ਇੱਕ ਗੋਲਡਨ ਜੁਬਲੀ ਫੰਡ ਹੁੰਦਾ, ਉਸ ਫੰਡ ਦੇ ਤਹਿਤ ਜਿਹੜੇ ਸਮਾਜ ਵਿੱਚ ਸਮਾਜ ਦੀ ਸੇਵਾ ਲਈ ਕੋਈ ਅੱਛਾ ਕੰਮ ਕੀਤਾ ਜਾ ਸਕਦਾ ਹੈ, ਜਿਹੜੀ ਸੁਸਾਇਟੀਜ਼ ਅੱਛਾ ਕੰਮ ਕਰ ਰਹੀ ਹੈ, ਪਿੰਗਲਵਾੜਾ ਸੁਸਾਇਟੀ ਕੀ ਕਰ ਰਹੀ ਹੈ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਇਹ ਕਿਸੇ ਵੀ ਕਿਸੇ ਵੀ ਤਰ੍ਹਾਂ ਦੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈ। ਤੇ ਅਸੀਂ ਅਸੀਂ ਸੁਸਾਇਟੀ ਵਿੱਚ L I C ਆਪਣਾ ਵੀ ਯੋਗਦਾਨ ਪਾ ਸਕੇ, ਆਪਣੀ ਸੋਸ਼ਲ ਰਿਸਪੌਂਸਿਬਿਲਟੀ ਪੂਰੀ ਕਰ ਸਕੇ, ਤੇ ਇਸ ਗੋਲਡਨ ਜੁਬਲੀ ਫੰਡ ਦੇ ਤਹਿਤ L I C ਨੇ ਇਹ ਐਂਬੂਲੈਂਸ ਪਿੰਗਲਵਾੜਾ ਨੂੰ ਗਿਫਟ ਕੀਤੀ ਹੈ।
L I C ਦੇ ਗੋਲਡਨ ਜੁਬਲੀ ਤੇ ਮੈਂ L I C ਦੇ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਇੱਥੇ ਕੰਮ ਕਰਦੇ ਆ, ਉਹਨਾਂ ਨੂੰ ਵਧਾਈ ਦਿੰਦੀ ਹਾਂ। ਇਹ ਬੜੀ ਚੰਗੀ ਗੱਲ ਹੈ ਕਿ ਅਹ, ਸਮਾਜ ਸੇਵਾ ਦਾ ਇਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ, ਪਰ ਮੈਨੂੰ ਇਹ ਅਜੇ ਵੀ ਲੱਗਦਾ ਹੈ ਕਿ ਇਹਨਾਂ ਨੂੰ ਸਾਰਿਆਂ ਨੂੰ ਇਹ ਨਹੀਂ ਪਤਾ ਵੀ ਪਿੰਗਲਵਾੜਾ ਸੰਸਥਾ 'ਚ ਕੀ ਕੀ ਕੰਮ ਹੋ ਰਿਹਾ। ਇੰਨਾ ਹੀ ਸਮਝਦੇ ਆ ਵੀ ਇੱਥੇ ਮਰੀਜ਼ਾਂ ਦੀ ਸੰਭਾਲ ਹੁੰਦੀ ਹੈ, ਪਰ ਇੱਥੇ ਇਕੱਲੇ ਮਰੀਜ਼ਾਂ ਦੀ ਸੰਭਾਲ ਨਹੀਂ ਹੁੰਦੀ। ਇੱਥੇ ਰਿਹੈਬਿਲਿਟੇਸ਼ਨ ਦਾ ਬਹੁਤ ਵੱਡਾ ਕੰਮ ਹੋ ਰਿਹਾ ਪਿੰਗਲਵਾੜਾ ਸੰਸਥਾ ਦੇ ਵਿੱਚ। ਇੱਥੇ ਐਜੂਕੇਸ਼ਨ ਤੇ ਕੰਮ ਹੋ ਰਿਹਾ, ਐਨਵਾਇਰਮੈਂਟ ਤੇ ਕੰਮ ਹੋ ਰਿਹਾ ਤੇ ਸਭ ਤੋਂ ਵੱਡੀ ਗੱਲ ਜ਼ੀਰੋ ਬਜਟ ਨੈਚੁਰਲ ਫਾਰਮਿੰਗ ਦੀ ਗੱਲ ਕਰ ਰਹੇ ਹਾਂ ਪਿੰਗਲਵਾੜਾ ਸੰਸਥਾ, ਜਦੋਂ ਕਿ ਬਹੁਤ ਸਾਰੇ ਲੋਕ ਜਿਹੜੇ ਹੈ ਵਾਟਰ ਪੋਲੂਸ਼ਨ ਨਾਲ ਤੇ ਹੋਰ ਪੋਲੂਸ਼ਨ ਦੇ ਨਾਲ ਕੈਂਸਰ ਨਾਲ ਸਫਰ ਕਰ ਰਹੇ ਆ। ਪੈਸਟੀਸਾਈਡਸ ਵਾਲੇ ਜਿਹੜੀ ਖੁਰਾਕ ਖਾ ਰਹੇ ਆ ਸਾਰੇ ਜਾਣੇ, ਉਹਨਾਂ ਨਾਲ ਕੈਂਸਰ ਬਹੁਤ ਫੈਲ ਰਿਹਾ, ਮੰਦਬੁੱਧੀ ਬੱਚੇ ਬਹੁਤ ਪੈਦਾ ਹੋ ਰਹੇ ਨੇ। ਅ ਸਾਨੂੰ ਇਹ ਖਿਆਲ ਉਦੋਂ ਆਇਆ ਜਦੋਂ ਸਾਡੇ ਪਿੰਗਲਵਾੜਾ ਸੰਸਥਾ ਵਿੱਚ ਮੰਦਬੁੱਧੀ ਬੱਚਿਆਂ ਦੀ ਗਿਣਤੀ ਬਹੁਤ ਵੱਧ ਗਈ ਹੈ। ਲੋਕੀ ਆਪਣੇ ਬੱਚਿਆਂ ਨੂੰ, ਪਿਆਰ ਵੀ ਘਟ ਗਿਆ ਸੰਸਾਰ ਦੇ ਵਿੱਚ, ਆਪਣੇ ਬੱਚਿਆਂ ਨੂੰ, ਇਹੋ ਜਿਹੇ ਬੱਚਿਆਂ ਨੂੰ ਦਰਬਾਰ ਸਾਹਿਬ ਪਰਕਰਮਾ ਸੁੱਟ ਜਾਂਦੇ ਆ, ਕੋਈ ਪਿੰਗਲਵਾੜੇ ਦੇ ਬਾਹਰ ਹੀ ਸੁੱਟ ਜਾਂਦੇ ਆ। ਤੇ ਇਹ ਜ਼ਰੂਰੀ ਹੈ ਕਿ ਜਿਹੜੀ ਸੇਵਾ ਦੀ ਜਿਹੜੀ ਗੱਲ ਹੈ, ਜਿਹੜੀ ਪਿਆਰ ਦੀ ਗੱਲ ਹੈ, ਉਹ ਫੈਲਣੀ ਚਾਹੀਦੀ ਹੈ।